ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ 'ਚ ਦੋਸਤੋ ਆਪਾਂ ਤੁਹਾਨੂੰ ਇੱਕ ਚੰਗਾ ਮਾਰਵਾੜੀ ਵਛੇਰਾ ਦਿਖਾਉਣਾ ਜਿਹੜਾ ਕਿ ਫਾਰ ਸੇਲ ਆ। ਵਛੇਰੇ ਦੀ ਮਾਰਕਿੰਗ ਦੇਖ ਲਓ, ਮੱਥੇ ਤੇ ਬਹੁਤ ਸੋਹਣਾ ਜਮਾਂ ਐਨ ਸਿੱਧਾ ਸਟਰੇਟ ਪ੍ਰੋਪਰ ਬਲੇਜ ਆ ਦੋਸਤੋ। ਕੰਨ ਕੁੰਨ ਕੁੰਡੀ ਵਾਲਾ ਸ਼ਕੀਨ ਕੰਨ ਆ, ਪਿਛਲੇ ਦੋ ਪੈਰ ਚਿੱਟੇ ਆ ਇਹਦੇ, ਬਾਕੀ ਸਾਰਾ ਪਿਓਰ ਜੈਡ ਬਲੈਕ ਆ, ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਜੇ ਆਪਾਂ ਇਹਦੀ ਪਿਓ ਵਾਲੇ ਪਾਸਿਓਂ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਪਿਓ ਵਾਲੀ ਲਾਈਨ ਦੇ ਵਿੱਚੋਂ ਇਹ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ ਜਾਂਦਾ। ਰਣੀਏ ਵਾਲੇ ਦੇਵਰਾਜ ਘੋੜੇ ਦਾ ਪੋਤਾ ਇਹ ਤੇ jairaj ਘੋੜੇ ਦਾ ਬੱਚਾ। jairaj ਜਿਹੜਾ ਘੋੜਾ ਪਿੰਡ ਰਸੂਲਪੁਰ ਸੇਰੇ ਸਰਪੰਚ ਦੇ ਕੋਲੇ ਆ, ਉਸ ਘੋੜੇ ਦਾ ਬੱਚਾ ਦੋਸਤੋ। ਜੇ ਆਪਾਂ ਮਾਂ ਵਾਲੇ ਪਾਸਿਓਂ ਦੇਖੀਏ ਤਾਂ ਮਾਂ ਇਹਦੀ ਅਲੀ ਕਿਰਲਗੜ੍ਹ ਵਾਲੀ ਲਾਈਨ ਦੇ ਵਿੱਚੋਂ ਆ, ਰੈਂਬੋ ਘੋੜੇ ਦੀ ਬੱਚੀ ਆ ਇਹਦੀ ਮਾਂ ਤੇ ਅਲੀ ਕਿਰਲਗੜ੍ਹ ਦੀ ਪੋਤੀ ਆ। ਸੋ ਤੁਸੀਂ ਦੇਖੋਗੇ ਕਿ ਆਪਾਂ ਤੁਹਾਨੂੰ ਘੋੜੀ ਵੀ ਦਿਖਾਵਾਂਗੇ ਇਹਦੀ ਮਾਂ। ਵੀਰ ਹੋਣਾ ਦੇ ਘਰ ਦਾ ਹੀ ਇਸ ਵਛੇਰੇ ਦਾ ਜਨਮ ਆ, ਹੋਮ ਬਰੀਡ ਆ ਦੋਸਤੋ, ਤੇ ਬਾਕੀ ਬਣਤਰਾਂ ਦਾ ਵਛੇਰਾ ਚੰਗਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਮਾਰਵਾੜੀ ਵਛੇਰਾ ਖਰੀਦਣਾ ਚਾਹੁੰਦਾ ਤਾਂ ਗੌਰ ਕਰ ਲਿਓ ਤੁਸੀਂ। ਇਹ ਵਛੇਰਾ ਪਿੰਡ ਬੁੱਧ ਸਿੰਘ ਵਾਲੇ ਆ, ਗੁਰਜੰਟ ਸਿੰਘ ਜੀ, ਸ਼ਹੀਦ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ ਦਾ ਤਾਂ ਸਾਰੇ ਨਾਂ ਜਾਣਦੇ ਹੀ ਆ, ਉਹਨਾਂ ਦੇ ਪਿੰਡ ਆ ਇਹ ਵਛੇਰਾ। ਤੇ ਇਹ ਬੁੱਧ ਸਿੰਘ ਵਾਲਾ ਪਿੰਡ ਬਾਘੇ ਪੁਰਾਣੇ ਤੋਂ ਤਕਰੀਬਨ 3-4 ਕਿਲੋਮੀਟਰ ਦੂਰ ਪੈ ਜਾਂਦਾ। ਉਹ ਬੁੱਧ ਸਿੰਘ ਵਾਲਾ, ਇਹ ਮੋਗੇ ਵਾਲਾ ਬੁੱਧ ਸਿੰਘ ਵਾਲਾ ਨਾ ਸਮਝ ਜਿਓ, ਇੱਕ ਪਿੰਡ ਜਿਹੜਾ ਮੋਗੇ ਕੰਨੀ ਵੀ ਆ ਬੁੱਧ ਸਿੰਘ ਵਾਲਾ, ਪਰ ਇਹ ਬਾਘੇ ਪੁਰਾਣੇ ਵਾਲਾ ਬੁੱਧ ਸਿੰਘ ਵਾਲਾ ਗਾ, ਸ਼ਹੀਦ ਭਾਈ ਗੁਰਜੰਟ ਸਿੰਘ ਦਾ ਪਿੰਡ ਆ ਜਿਹੜਾ। ਆਹ ਘੋੜੇ ਦੀ ਤੁਸੀਂ ਮਾਂ ਦੇਖੋ, ਬਹੁਤ ਜ਼ਿਆਦਾ ਚੰਗੀ ਘੋੜੀ ਆ ਦੋਸਤੋ। ਇਹ ਅਲੀ ਕਿਰਲਗੜ੍ਹ ਵਾਲੇ ਦੀ ਪੋਤੀ ਆ ਤੇ ਰੈਂਬੋ ਘੋੜੇ ਦੀ ਬੱਚੀ ਆ ਦੋਸਤੋ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਉਹ ਵਛੇਰਾ ਖਰੀਦਣਾ ਚਾਹੁੰਦਾ ਤਾਂ ਸਕਰੀਨ ਦੇ ਉੱਤੇ ਆਪਾਂ ਕੰਟੈਕਟ ਨੰਬਰ ਦੇਤਾ ਬਲਵੰਤ ਸਿੰਘ ਜੀ ਦਾ। ਮਾਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਘੋੜੀ ਆ, ਬਾਡੀ ਬਣਤਰ ਵਾਲੀ, ਚੰਗੇ ਕੱਦ ਕਾਠ ਵਾਲੀ ਘੋੜੀ ਆ, ਮਜ਼ਬੂਤ ਬੜੀ ਆ। ਤੇ ਇੱਥੋਂ ਹੁਣ ਤੁਹਾਨੂੰ ਸਾਰਾ ਕਲੀਅਰ ਹੋ ਜਾਣਾ ਬਰੀਡ ਬਾਰੇ। ਸੋ ਬਲਵੰਤ ਸਿੰਘ ਜੀ ਦਾ ਤੁਸੀਂ ਕੰਟੈਕਟ ਨੰਬਰ ਨੋਟ ਕਰ ਲਓ, 94170-52910। ਤੇ ਦੂਜਾ ਨੰਬਰ ਆ ਜਿਹੜਾ ਇਹਨਾਂ ਦੇ ਬੇਟੇ ਦਾ, ravinder singh ਦਾ, ਇਹ WhatsApp number ਆ, +1 ਲਾ ਲਿਓ ਮੂਹਰੇ, ਇਹ 'ਤੇ WhatsApp calling ਹੋਊ 98766 87698। ਆ ਫੋਟੋਆਂ ਲਾਤੀਆਂ। ਬਾਈ ਰਵਿੰਦਰ ਆ ਜਿਹੜਾ ਆਪ ਫੋਰਨ ਕੰਟਰੀ ਦੇ ਵਿੱਚ ਆ, ਇਹਦੇ ਨਾਲ ਤੁਸੀਂ WhatsApp 'ਤੇ ਗੱਲ ਕਰ ਸਕਦੇ ਹੋ। ਤੇ ਜਾਂ ਅੰਕਲ ਬਲਵੰਤ ਸਿੰਘ ਜੀ ਦਾ ਨੰਬਰ ਲਾ ਲਿਓ, ਉਹ ਵੀ ਆਪਾਂ ਦੱਸਤਾ, ਉਹ ਇੱਧਰਲਾ ਨੰਬਰ ਹੀ ਆ। ਦੋਨਾਂ ਨੰਬਰਾਂ 'ਚੋਂ ਜਿਹੜੇ 'ਤੇ ਮਰਜ਼ੀ ਕਾਲ ਕਰ ਲਿਓ। ਵਛੇਰਾ ਚੰਗਾ ਗਾ, ਬਾਕੀ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣਾ। ਖਾਨਦਾਨ ਵਛੇਰੇ ਦਾ ਬੜਾ ਵਧੀਆ ਗਾ।